ਸਟੇਜ ਸਟੇਜ ਆਰਟਿਸਟ ਤੁਸੀਂ ਹੋਵੋਗੇ, ਸਟੇਜ ਆਰਟਿਸਟ ਤੁਸੀਂ ਹੋਵੋਗੇ। Speaker Sahib, speaker Sahib, let me complete now. This is this is ridiculous. Immediately ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ। Sir, this is ridiculous, sir. Sir, Vidhan Sabha ਤਿੰਨ ਕਰੋੜ, ਇਹਦਾ ਮਤਲਬ ਇਹਦਾ ਮਤਲਬ ਇਹ ਤਿੰਨ ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ।
ਬੈਠੋ।
ਜਨਾਬ, ਕੱਲੇ ਸਾਰਿਆਂ ਨੂੰ ਸਟੇਜ ਆਰਟਿਸਟ ਦੱਸ ਰਹੇ, ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ, ਦਿੱਲੀ ਜਾ ਕੇ ਅੱਖਾਂ ਕੁਝ ਹੋਰ।
ਇਹਨੂੰ ਐਜ਼ ਅ ਸਟੇਜ ਵਰਤਦੇ ਨੇ, ਸਟੇਜ ਆਰਟਿਸਟ ਹੈ ਨੇ, ਸਟੇਜ ਵਰਤਦੇ ਨੇ, ਹੋਰ ਕੋਈ ਕੰਮ ਨਹੀਂ। ਹੁਣ ਸੀਆਈਐਸਐਫ, ਚਲੋ ਮੈਂ ਇੱਕ ਕਰਦਾ, ਬਹੁਤ ਅੱਛਾ welcome step ਹੈ, ਮੁਬਾਰਕ ਦੇਣਾ। ਉਹ ਇੱਕ ਮਿੰਟ ਸੁਣ ਤੇ ਲਓ ਬੀਬਾ ਜੀ, ਸੁਣੋ ਮੇਰੀ, ਸੁਣੋ ਮੇਰੀ ਇੱਕ। ਸਪੀਕਰ ਸਾਹਿਬ, ਹੁਣ ਗੱਲ ਜਾਂ ਤਾਂ ਫਿਰ ਮੈਨੂੰ ਤੁਹਾ- ਮੈਂ ਤੁਹਾਡੇ ਨਾਲ ਹੀ ਕਰ- ਮੈਂ ਕਰ ਹੀ ਤੁਹਾਡੇ ਨਾਲ ਰਿਹਾ ਜੀ, ਇਹਨਾਂ ਵੱਲ ਤਾਂ ਮੈਂ ਵੇਖ ਹੀ ਨਹੀਂ ਰਿਹਾ, ਤੁਹਾਡੇ ਸ਼ੇਰਾਂ ਵੱਲ ਧਿਆਨ ਹੈ ਮੇਰਾ ਜੀ।
ਤੁਸੀਂ ਤੁਸੀਂ ਚੇਅਰ ਨੂੰ ਐਡਰੈਸ ਕਰੋ ਪਲੀਜ਼, ਪਲੀਜ਼, ਪਲੀਜ਼। ਤੁਸੀਂ ਬੋਲੋ, ਤੁਸੀਂ ਬੋਲੋ, ਬੋਲੋ, ਬੋਲੋ ਜੀ।
ਮੇਰੀ ਬੇਨਤੀ ਸੁਣੋ, ਜੇ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਇੰਨਾ ਇਸ ਗੱਲ ਤੇ ਹੈ ਕਿ ਸੀਆਈਐਸਐਫ ਹਟਾ ਕੇ ਪੰਜਾਬ ਪੁਲਿਸ ਲਾਈ ਜਾਏ, ਤੇ ਜਿਹੜਾ ਤੁਹਾਡਾ ਚੀਫ ਮਿਨਿਸਟਰ ਤੇ ਇਹ ਸਾਰਾ ਮੰਤਰੀ ਮੰਡਲ ਬੈਠਾ ਜੇ ਸੈਕਟਰੀਏਟ 'ਚ, ਉੱਥੇ ਪੰਜਾਬ ਪੁਲਿਸ ਪ੍ਰੋਟੈਕਸ਼ਨ ਵਾਸਤੇ ਕਿਉਂ ਨਹੀਂ ਲਾਈ ਜੀ? ਉੱਥੇ ਸੀਆਈਐਸਐਫ ਰੱਖੀ ਹੈ। ਜਿੱਥੇ ਆਹ ਕੀਤਾ ਉੱਥੇ ਵਿਡਰਾਅ ਕਰੋ ਸੀਆਈਐਸਐਫ ਨੂੰ। ਜਿੱਥੇ ਆਪ ਬੈਠਦੇ ਹੋ ਉੱਥੇ ਡਰਦੇ ਸੀਆਈਐਸਐਫ ਲਾਈ ਜੀ। ਇੱਕ ਮਿੰਟ, ਇੱਕ ਮਿੰਟ, ਤੁਸੀਂ ਮੈਨੂੰ ਦੱਸੋ, ਜਿਹਨੂੰ ਮਰਜ਼ੀ ਲਾਓ, ਅਸੀਂ ਅਸੀਂ ਇਸ ਨੂੰ welcome ਕਰਦੇ, ਬਟ ਆਪਟਿਕਸ ਤੋਂ ਇਲਾਵਾ ਕੁਝ ਹੋਰ ਹੈ? ਤੁਸੀਂ ਆਪਣੀ ਸੈਕਟਰੀਏਟ ਦੇ ਬਾਹਰ ਤੇ ਸੀਆਈਐਸਐਫ ਲਾਈ ਆਪਣੀ ਜਾਨ ਬਚਾਉਣ ਵਾਸਤੇ, ਉੱਥੇ ਕਹਿੰਦੇ ਸਾਡਾ ਪਾਣੀ ਬਚਾਉਣ ਵਾਸਤੇ ਪੰਜਾਬ ਪੁਲਿਸ ਚਾਹੀਦੀ ਹੈ। ਇਹਨਾਂ ਨੇ ਬੰਦੂਕ, ਇੱਕ ਮਿੰਟ ਸਰ, ਦੱਸੋ ਹੈ ਕੋਈ ਗੱਲ?
ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਜਵਾਬ ਦਿਓ ਤੁਸੀਂ ਕਿ ਤੁਸੀਂ ਉੱਥੋਂ ਵਿਡਰਾਅ ਕਰ ਲਈਏ ਕਿ ਬਹੁਤ ਚੰਗਾ ਕੀਤਾ। ਸੈਕਟਰੀਏਟ ਦੱਸੋ ਕਿੱਦਣ ਵਿਡਰਾਅ ਕਰੋ?
ਮਤੇ ਮਤੇ ਨਾਲ ਸਹਿਮਤ ਹੋ?
ਹਾਂਜੀ, ਉਹ ਅਸੀਂ ਕਹਿੰਦੇ ਹਾਂ ਹਰ ਗੱਲ ਤੁਹਾਡੀ ਨਾਲ ਸਹਿਮਤ ਹਾਂ, ਕਿਉਂਕਿ ਤੁਸੀਂ ਕਰਨਾ ਹੀ ਡਰਾਮਾ, ਹੋਰ ਤਾਂ ਕਰਨਾ ਹੀ ਕੁਝ ਨਹੀਂ।
ਮਤੇ ਨਾਲ ਸਹਿਮਤ ਹੋ? ਬਸ ਠੀਕ, ਠੀਕ।
ਇਸ ਗੱਲ ਦੇ ਉੱਪਰ ਸੀਰੀਅਸ ਆਬਜੈਕਸ਼ਨ ਹੈ ਕਿ ਇਹ ਪੰਜਾਬ ਦੀ ਤਿੰਨ ਕਰੋੜ ਲੋਕਾਂ ਦੀ ਇਸ ਸਭ ਤੋਂ ਪਵਿੱਤਰ ਸਦਨ ਨੂੰ ਇਹ ਸਟੇਜ ਦੱਸ ਰਹੇ ਨੇ। ਸਟੇਜ ਹੈ, ਸਟੇਜ ਆਰਟਿਸਟ ਤੁਸੀਂ ਹੋਵੋਗੇ, ਸਟੇਜ ਆਰਟਿਸਟ ਤੁਸੀਂ ਹੋਵੋਗੇ। Speaker Sahib, speaker Sahib, let me complete now. This is this is ridiculous, this is ridiculous.
Chair ਨੂੰ ਐਡਰੈਸ ਕਰੋ ਜੀ।
ਤੁਸੀਂ ਇੱਕ ਮਿੰਟ, ਤੁਸੀਂ ਆਰਟਿਸਟ ਹੋ ਜੀ ਸਰ? ਇੱਕ ਮਿੰਟ ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਮਿੰਟ।
ਜੀ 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 ਜੀ।
ਉਹ ਚਲੋ ਛੱਡੋ, ਇੱਕ ਮਿੰਟ। ਤੁਸੀਂ ਆਰਟਿਸਟ ਹੋ ਜੀ ਸਾਰੇ? ਇੱਕ ਮਿੰਟ, ਤੁਸੀਂ ਆਰਟਿਸਟ ਹੋ ਸਾਰੇ ਜਿਹੜੇ ਮੇਰੇ ਸਾਹਮਣੇ ਬੈਠੇ?
ਤੁਸੀਂ
ਇੱਕ ਮਿੰਟ ਬੈਠੋ, ਇੱਕ ਮਿੰਟ।
ਮੁੱਦੇ ਤੇ
ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਸਪੀਕਰ ਸਾਹਿਬ, ਇਮੀਡੀਏਟਲੀ ਇਮੀਡੀਏਟਲੀ ਮੈਂ ਪ੍ਰਪੋਜ਼ ਕਰਦਾ ਇਹਨਾਂ ਦੇ ਖਿਲਾਫ ਪ੍ਰਿਵਿਲੇਜ ਮੋਸ਼ਨ ਇਸ਼ੂ ਕੀਤਾ ਜਾਵੇ ਜੀ।
ਅਮਨ ਜੀ, ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
Sir, this is ridiculous, sir. Sir, Vidhan Sabha ਤਿੰਨ ਕਰੋੜ, ਇਹਦਾ ਮਤਲਬ ਇਹਦਾ ਮਤਲਬ ਇਹ ਤਿੰਨ ਕਰੋੜ ਲੋਕਾਂ ਦੀ ਵਿਜ਼ਡਮ ਨੂੰ ਚੈਲੰਜ ਕਰ ਰਿਹਾ ਬੰਦਾ ਇਹ।
ਬੈਠੋ।
ਤਿੰਨ ਕਰੋੜ ਲੋਕਾਂ ਦੀ ਵਿਜ਼ਡਮ ਨੂੰ, ਕਮਾਲ ਹੋਈ ਪਈ ਹੈ। ਅਸੀਂ ਅਸੀਂ ਸਟੇਜ ਆ, ਤੁਸੀਂ ਸਟੇਜ ਆਰਟਿਸਟ ਹੋ ਜੀ?
ਸ਼ਬਦਾਂ ਦੀ ਮਰਿਆਦਾ ਨੂੰ ਬਣਾ ਕੇ ਰੱਖਿਆ ਜਾਵੇ।
ਆਪਦੇ ਆਪਦੇ ਸਾਥੀਆਂ ਨੂੰ ਪੁੱਛ ਲਓ, ਇਹ ਸਟੇਜ ਆਰਟਿਸਟ ਨੇ, ਇਹ ਕਲਾਕਾਰ ਨੇ ਕਿ ਲੋਕਾਂ ਦੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ? ਬਾਜਵਾ ਸਾਹਿਬ, ਇਹ ਇਹ ਤੁਸੀਂ ਤੁਸੀਂ ਵਿਧਾਨ ਸਭਾ ਦੀ ਗੱਲ ਕਰ ਰਹੇ ਹੋ। ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਨਾ? ਤੁਸੀਂ ਵਿਧਾਨ ਸਭਾ ਦੀ ਗੱਲ ਕੀਤੀ ਹੈ ਵੀ ਇਹ ਸਟੇਜ ਬਣਾ ਰੱਖੀ ਹੈ ਇਹਨਾਂ ਨੇ। ਆਹ ਵੀ ਵਿਧਾਨ ਸਭਾ ਦਾ ਹਿੱਸਾ। ਤੁਸੀਂ ਆਪਦੇ ਸਾਥੀਆਂ ਨੂੰ ਪੁੱਛੋ, ਇਹ ਕਲਾਕਾਰ ਨੇ ਕਿ ਲੀਡਰ ਨੇ? ਇਹ ਕਲਾਕਾਰ ਨੇ? ਇਹ ਕਲੇ ਇਹ ਕਲਾਕਾਰ ਨੇ? ਪਹਿਲਾਂ ਤਾਂ ਇਹਨਾਂ ਨੂੰ ਪੁੱਛੋ, ਪਹਿਲਾਂ ਇਹਨਾਂ ਨੂੰ ਪੁੱਛੋ, ਤੁਸੀਂ ਕਲਾਕਾਰ ਹੋ?
ਅਮਨ ਜੀ।
ਕਮਾਲ ਹੋਈ ਪਈ ਹੈ ਸਰ ਇਹਨਾਂ ਦੀ ਕਲਾਕਾਰੀ।
ਠੀਕ ਹੈ, ਤੁਹਾ- ਤੁਹਾਡੀ ਗੱਲ ਆ ਗਈ ਗੱਲ ਤੇ।
ਸਪੀਕਰ ਸਾਹਿਬ, this is ridiculous.
yes, ਮੁੱਦੇ ਤੇ ਆਓ।
We are not going to uh, all.
ਬੈਠੋ ਜੀ, ਬੈਠੋ ਜੀ।
Speaker ਸਾਹਿਬ, ਕੀ ਹੈ ਜੀ ਇਹ ਦੱਸੋ।
ਹੀ- ਤੁਸੀਂ ਬੈਠੋ ਜੀ, ਤੁਸੀਂ ਬੈਠੋ ਬਾਜਵਾ ਜੀ, ਬਾਜਵਾ ਜੀ ਬੈਠੋ। ਤੁਸੀਂ ਅ- ਅਮਨ ਜੀ, ਕੰਟੀਨਿਊ ਕਰੋ, ਕੰਮ ਕੰਟੀਨਿਊ ਕਰੋ ਤੁਸੀਂ ਜੀ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਕਿ ਕਿ ਅਸੀਂ ਸਾਰੇ ਲੋਕ, ਚਾਹੇ ਇੱਧਰ ਨੇ ਚਾਹੇ ਇੱਧਰ ਨੇ, ਬੜੇ ਮੇਰੇ ਲਈ ਮੇਰੇ ਲਈ ਬੜੇ ਸਤਿਕਾਰਯੋਗ ਨੇ।
ਜੀ
ਇਹ ਦੋ ਦੋ ਢਾਈ ਢਾਈ ਤਿੰਨ ਤਿੰਨ ਲੱਖ ਲੋਕਾਂ ਦੇ ਨੁਮਾਇੰਦੇ ਨੇ ਤੇ ਇਹ ਜਨਾਬ ਕੱਲੇ ਸਾਰਿਆਂ ਨੂੰ ਸਟੇਜ ਆਰਟਿਸਟ ਦੱਸਦੇ ਨੇ। ਕਲਾਕਾਰੀ ਕਲਾਕਾਰੀ ਇਹਨਾਂ ਨੂੰ ਆਉਂਦੀ ਹੈ ਵੀ ਉਰੇ ਉਰੇ ਅੱਖਾਂ ਕੁਝ ਹੋਰ, ਦਿੱਲੀ ਜਾ ਕੇ ਅੱਖਾਂ ਕੁਝ ਹੋਰ। ਇਹ ਸੀਆਈਐਸਐਫ ਦੀ ਗੱਲ ਕਰਦੇ ਨੇ। ਹੁਣ ਸੁਣ ਲਓ ਮੇਰੀ ਗੱਲ।
ਜੀ।
ਇਹਨਾਂ ਨੇ ਇਹਨਾਂ ਨੇ ਆਬਜੈਕਸ਼ਨ ਕੀ ਰੇਜ਼ ਕੀਤਾ ਕਿ ਜੀ ਸੈਕਟਰੀਏਟ ਦੇ ਵਿੱਚ ਸੈਕਟਰੀਏਟ ਦੇ ਵਿੱਚ ਸੀਆਈਐਸਐਫ ਦੀ ਸਿਕਿਉਰਿਟੀ ਕਿਉਂ ਹੈ? ਸਰ, ਸੈਕਟਰੀਏਟ ਚੰਡੀਗੜ੍ਹ ਦੇ ਵਿੱਚ ਹੈ। ਚੰਡੀਗੜ੍ਹ ਦੀ ਜੁਰਿਸਡਿਕਸ਼ਨ ਹੈ ਜਿਹੜੀ ਉਹ ਯੂਟੀ ਹੈ। ਯੂਟੀ ਯੂਟੀ ਕੇਂਦਰ ਸਰਕਾਰ ਕੰਟਰੋਲ ਕਰਦੀ ਹੈ।